3.75 ਲੱਖ ਰੁਪਏ ਠੇਕਾ ਭਰਿਆ ਸੀਗਾ ਤੇ ਹਜੇ ਉਹ ਠੇਕਾ ਸਿਰ ਹੈਗਾ। ਹਜੇ ਕਣਕ ਜਾਊਗੀ ਫਿਰ ਪਤਾ ਲੱਗੂਗਾ। ਮਿਹਨਤ ਵਿਆਜ ਦਾ ਵੱਖ ਹੈ। ਇਧਰ ਧੰਦੇ 'ਚੋਂ ਤਾਂ ਇਹ ਚੀਜ਼ ਤਾਂ ਹੈ ਨਹੀਂ, ਅੱਜ ਗਾਂ ਸੂ ਪਈ ਨਾ ਤਾਂ ਸਵੇਰ ਤੋਂ ਆਪਣੀ ਕਮਾਈ ਸ਼ੁਰੂ ਹੈ ਇਹਦੇ 'ਚ। ਆਹ ਸਭ ਤੋਂ ਮੇਨ ਬੈਨੀਫਿਟ ਹੈ ਇਸ ਧੰਦੇ ਦਾ।
ਠੀਕ ਹੈ।
punjab ਦੀਆਂ ਗਾਵਾਂ, ਮੈਨੂੰ ਤਾਂ ਹਜੇ ਤੱਕ ਤਾਂ ਕੋਈ ਸਮੱਸਿਆ ਆਈ ਨਹੀਂਗੀ। ਤੇ ਬਾਕੀ ਬਈ ਹਰੇਕ ਦਾ ਅੱਡੋ ਅੱਡ ਹਿਸਾਬ ਕਿਤਾਬ ਹੁੰਦਾ। ਮੇਰੇ ਕੋਲ ਤਾਂ ਥਾਂ ਵੀ ਥੋੜਾ ਜਿਹਾ, ਚਾਦਰਾਂ ਪਾ ਰੱਖੀਆਂ। ਮੇਰੇ ਵਧੀਆ ਟਿਕੇ ਆਉਂਦੇ ਆ ਪਸ਼ੂ ਪੱਖਿਆਂ ਤੇ।
ਠੀਕ ਆ।
ਇੱਕ ਹੀ ਕੂਲਰ ਲਾਉਣਾ ਮੈਂ, ਇੰਨੇ ਪਸ਼ੂਆਂ ਨੂੰ ਇੱਥੇ ਲਾ ਦਈਦਾ ਤੇ ਕੋਈ ਸਮੱਸਿਆ ਟੈਂਪਰੇਚਰ ਵਾਲੀ ਬਾਹਲੀ ਆਉਂਦੀ ਨਹੀਂਗੀ। 2022 ਤੋਂ ਖਰੀਦੇ ਆ, ਇਹਨਾਂ ਤੋਂ ਪਸ਼ੂ ਲਿਆ, ਇੱਕ ਵੀ ਨਹੀਂ ਵੇਚਿਆ ਹਜੇ। ਸਭ ਤੋਂ ਵੱਡੀ ਗੱਲ। ਨਹੀਂ ਆਪਣੇ ਕਈ ਵਾਰੀ ਪਾਸ ਨਹੀਂ ਆਉਂਦੀ ਦੂਰ ਦੀ ਗਾਂ। ਆਪਾਂ ਕਹਿੰਦੇ, ਮੇਰੇ ਰਿਸ਼ਤੇਦਾਰ ਵੀ ਆਂਦੇ ਸੀਗੇ ਵੀ ਯਾਰ punjab ਦੀਆਂ ਗਾਵਾਂ ਮੁਸ਼ਕਲ ਹੈ। ਹੁਣ ਉਹੀ ਬੰਦੇ ਇਹਨਾਂ ਦਾ ਨੰਬਰ ਲਿਆ ਮੈਥੋਂ ਕੱਲ, ਮੈਨੂੰ ਆਂਦੇ ਨੰਬਰ ਦਿਓ, ਮੈਂ ਕਿਹਾ ਉਹ ਆਏ ਵੇ ਆ, ਮਿਲਾ ਦਿੰਨੇ ਆ ਤੁਹਾਨੂੰ। ਉਹਨਾਂ ਨੇ ਘੱਟੋ ਘੱਟ 12 14 ਗਾਵਾਂ ਲੈਣੀਆਂ ਹੁਣ ਇਸ ਟਾਈਮ। ਉਹਨਾਂ ਦਾ ਬਾਜ਼ਾਰ ਦੇ ਵਿੱਚ ਹੈ ਸੇਲ ਪਰਚੇਜ ਦਾ ਕੰਮ, ਤਾਂ ਉਹਨਾਂ ਨੇ 12 ਗਾਵਾਂ ਲੈਣੀਆਂ ਸੀ, ਲੈਣੀਆਂ ਵੀ ਕੁਲਦੀਪ ਬਾਈ ਤੋਂ ਹੀ ਹੈ।
ਅੱਛਾ, ਇਹ ਸਾਰੀਆਂ ਗਾਈਆਂ ਥਾਂਦੇ ਵਾਲੇ ਤੋਂ ਆਈਆਂ?
ਹਾਂ, ਆਹ Farm ਦੀ ਵਹਿੜ ਹੈ ਬਈ ਜਿਹੜੀ ਕਹਿ ਕੇ ਦਿੱਤੀ ਸੀ। ਆਹ ਅਗਲਾ ਦੱਸ ਦੂਗਾ ਵੀ ਇਹਦਾ ਅਡਰ ਵੇਖ ਕੇ।
ਯਾਨੀ ਕਿ 40,000 ਤੋਂ ਲੈ ਕੇ ਸਟਾਰਟ ਹੋ ਕੇ 2 ਲੱਖ ਰੁਪਏ ਤੱਕ।
ਠੀਕ ਆ। 40,000 ਤੋਂ ਪ੍ਰਾਈਜ਼ ਸਟਾਰਟ ਆ, 40,000 ਤੋਂ ਪ੍ਰਾਈਜ਼ ਸਟਾਰਟ ਆ, ਬਾਕੀ ਪਸ਼ੂ ਦੇ ਹਿਸਾਬ ਨਾਲ ਹੋ ਜਾਂਦਾ ਨਾ।
ਬਿਲਕੁਲ, ਪਾਕਿਸਤਾਨ ਨੂੰ ਛੱਡ ਕੇ ਭੇਜ ਦਾਂਗੇ, ਆਲ ਇੰਡੀਆ ਚ ਕਰ ਦਾਂਗੇ, ਕੋਈ ਮੰਗਾ ਲੇ ਭੇਜ ਦਾਂਗੇ।
ਆਲ ਇੰਡੀਆ 'ਚ ਹੈ, ਭਾਵੇਂ ਗੁਜਰਾਤ ਮੰਗਾ ਲੇ ਕੋਈ, punjab ਤਾਂ ਸਾਰੇ ਜਾਂਦੀ ਜਾਂਦੀਆਂ।
ਆਲ ਇੰਡੀਆ ਸਪਲਾਈ ਆਪਣੇ, ਹਾਂ ਬਿਲਕੁਲ ਦੇ ਦਾਂਗੇ।
ਰੇਟ ਤਾਂ ਆਪਣਾ ਹੈਗਾ ਇਸ ਟਾਈਮ 38 ਰੁਪਏ।
38 ਰੁਪਏ ਰੇਟ ਚੱਲੀ ਜਾਂਦਾ।
ਹਾਂ, ਡੇਅਰੀ ਤੇ। ਤੇ ਦੁੱਧ ਮੇਰੇ ਕੋਲੇ 2.25 ਕੁਇੰਟਲ ਹੈਗਾ ਇੰਨੀਆਂ ਗਾਵਾਂ 'ਚ। ਹਜੇ ਦੋ ਗਾਵਾਂ ਦਾ ਆਪਾਂ ਦੁੱਧ ਪਾਉਣ ਨਹੀਂ ਲੱਗੇਗੇ, ਤਾਜ਼ੀਆਂ ਸੂਈਆਂ ਵੀਆਂ, ਤੇ ਵੀ 2.5 ਤੋਂ ਉੱਪਰ ਹੋਊਗਾ ਆਪਣੇ ਕੋਲ ਦੁੱਧ ਪਾਉਣ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਤਿੰਨ ਚੱਕ ਵਿੱਚ ਖੜੇ ਆ ਬਾਈ ਗਗਨਦੀਪ ਸਿੰਘ ਸੰਧੂ ਦੇ DAIRY FARM ਦੇ ਵਿੱਚ, ਤੇ ਬਾਈ ਕੁਲਦੀਪ ਸਿੰਘ ਬਰਾੜ ਜੀ ਵੀ ਇੱਥੇ ਆਏ ਸੀਗੇ। ਇਹਨਾਂ ਨੂੰ ਤੁਸੀਂ ਬਖੂਬੀ ਜਾਣਦੇ ਹੋ ਸਾਰੇ ਜਾਣੇ, ਕਿਉਂਕਿ ਇਹਨਾਂ ਦੇ ਕਰਕੇ ਸਾਡੇ ਪਿੰਡ ਦੇ ਵਿੱਚ ਜਿਹੜੇ 8-9 DAIRY FARM ਆ ਉਹ ਕਾਮਯਾਬ ਹੋਏ ਆ। ਤੇ ਆਪਣੇ ਡੇਅਰੀ ਫਾਰਮਰਾਂ ਦਾ ਮੇਨ ਸਵਾਲ ਆਹੀ ਹੁੰਦਾ ਹਨਾ ਵੀ ਅਸੀਂ ਗਾਈਆਂ ਕਿੱਥੋਂ ਲੈ ਕੇ ਆਈਏ। ਤੇ ਇਹ ਜਿਹੜੇ ਬਾਈ ਜੀ ਹੋਰੀ ਆ, ਇਹ ਗਾਈਆਂ ਦਾ ਸੇਲ ਪਰਚੇਜ ਦਾ ਕੰਮ ਕਰਦੇ ਆ। ਤੇ ਅੱਜ ਬਾਈ ਗਗਨਦੀਪ ਸੰਧੂ ਤੋਂ ਆਪਾਂ ਜਾਣਾਂਗੇ ਵੀ ਇਹ ਇਹਨਾਂ ਤੋਂ ਹੀ ਗਾਈਆਂ ਲੈ ਕੇ ਆਏ ਸੀਗੇ, ਤੇ ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਇਹਨਾਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਤੇ ਜਿਹੜੀਆਂ ਇਹ ਗਾਈਆਂ ਲੈ ਕੇ ਆਏ ਸੀ ਉਹਨਾਂ ਦਾ ਰਿਜ਼ਲਟ ਕਿਹੋ ਜਿਹਾ। ਇਹ ਸਾਰੀਆਂ ਗੱਲਾਂ ਤੁਹਾਨੂੰ ਇਹ ਆਪਦੇ ਮੂੰਹੋਂ ਦੱਸਣਗੇ। ਆਪਾਂ ਫੁਕਰੀ ਕੋਈ ਮਾਰਨੀ ਨਹੀਂ, ਜਿਹੜੀ ਗੱਲ ਹੋਊਗੀ ਤੁਹਾਡੇ ਸਾਹਮਣੇ ਕੀਤੀ ਜਾਊਗੀ ਅੱਜ। ਤੇ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਪਹਿਲਾਂ ਹੀ ਗੱਲ ਕਰੀਏ ਵੀ ਗਾਈਆਂ ਦੀ ਹਨਾ, ਆਪਾਂ ਉਹ ਗੱਲ ਤਾਂ ਕਰਨੀ ਕਰਨੀ ਹੈ, ਵਿੱਚ ਆਪਾਂ ਇਹ ਵੀ ਦੱਸਣਾ ਵੀ ਇਹ ਕੰਮ ਆਪਾਂ ਸ਼ੁਰੂ ਕਿੰਨੀਆਂ ਗਾਈਆਂ ਤੋਂ ਕਰ ਸਕਦੇ ਆ, ਆਪਾਂ ਨੂੰ ਇਹਦੇ ਵਿੱਚ ਇਨਕਮ ਕਿੰਨੀ ਕੁ ਹੋ ਜਾਂਦੀ ਆ, ਬਚਤ ਕਿੰਨੀ ਕੁ ਹੁੰਦੀ ਆ, ਤੇ ਵੀ ਸਾਰਾ ਆਪਾਂ ਉਵੇਂ ਕੱਢਣਾ ਬਾਇਓਡਾਟਾ ਵੀ ਬਚਤ ਕਿੰਨੀ ਕੁ ਹੁੰਦੀ ਹੈ ਤੇ ਖਰਚਾ ਕਿੰਨਾ ਕੁ ਆ ਜਾਂਦਾ, ਨਫਾ ਕਿੰਨਾ ਕੁ ਹੁੰਦਾ, ਨੁਕਸਾਨ ਕਿੰਨਾ ਕੁ ਹੁੰਦਾ ਹਨਾ।
ਹੂੰ ਹੂੰ
ਸਾਰੀਆਂ ਇਹ ਗੱਲਾਂ ਕਰਨੀਆਂ ਕਿਉਂਕਿ ਲੋਕਾਂ ਨੂੰ ਪਤਾ ਲੱਗ ਸਕੇ। ਬਥੇਰੇ ਲੋਕ ਕਹਿੰਦੇ ਵੀ ਇਹਦੇ ਵਿੱਚ ਕੁਝ ਬਚਦਾ ਨਹੀਂ, ਤੇ ਬਥੇਰੇ ਲੋਕ ਕਹਿੰਦੇ ਵੀ ਇਹਦੇ ਵਰਗਾ ਕੰਮ ਹੀ ਕੋਈ ਹੈ ਨਹੀਂ ਹਨਾ।
ਹਾਂ ਹੂੰ।
ਤੇ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਐਂ ਦੱਸੋ ਵੀ ਆਪਾਂ ਇਸ ਕਿੱਤੇ ਦੇ ਵਿੱਚ ਆਏ ਕਿਵੇਂ ਸੀਗੇ?
ਆਏ ਤਾਂ ਆਪਣੇ ਕੋਈ ਬੇਲੀ ਮਿੱਤਰਾਂ ਨੇ ਕੰਮ ਸ਼ੁਰੂ ਕਰਿਆ ਸੀਗਾ ਪਹਿਲਾਂ, ਤੇ ਇੱਕ ਆਪਣੇ ਰਿਸ਼ਤੇਦਾਰਾਂ ਦਾ ਕੋਈ ਪੁਰਾਣਾ ਕੰਮ ਸੀਗਾ।
ਠੀਕ ਹੈ।
ਉਹ ਆਂਦੇ ਸੀ ਵੀ ਯਾਰ ਤੁਸੀਂ ਚਾਰ ਜਾਣੇ, ਅਸੀਂ ਚਾਰ ਜਾਣੇ ਸੀਗੇ, ਦੋ ਅਸੀਂ ਭਰਾ, ਦੋ ਮੇਰੇ ਚਾਚੇ ਦੇ ਮੁੰਡੇ, ਇਕੱਠੇ ਆ ਅਸੀਂ। ਵੀ ਚਾਰ ਜਾਣੇ ਵਾਹੀ 'ਚ ਲੋਟ ਨਹੀਂ ਆਉਂਦੇਗੇ, ਵਾਹ ਫਸਲ ਤਾਂ ਉਨੀ ਹੋਣੀ ਹੈ, ਇਦੋਂ ਕੋਈ ਕੰਮ ਤੋਰ ਲਓ ਤੇ DAIRYFARM ਅੱਜ ਦੇ ਟਾਈਮ 'ਚ ਉਹ ਧੰਦਾ ਕਰਨ ਵਾਲਾ ਹੈਗਾ ਜ਼ਿਮੀਂਦਾਰੇ ਦੇ ਨਾਲ।
ਠੀਕ ਹੈ।
ਫਿਰ ਅਸੀਂ ਫਿਰ ਉਦੋਂ ਸੋਚਿਆ ਵੀ ਯਾਰ ਆਪਾਂ ਇਸ ਪਾਸੇ ਕਰਕੇ ਵੇਹਣੇ ਆ। ਫਿਰ ਉਦੋਂ ਕੋਲ ਸਾਡੇ ਕੋਲੇ ਪਸ਼ੂ ਸੀਗੇ ਘਰ ਦੇ, ਫਿਰ ਹਾਂ, ਘਰ ਦੇ ਪਸ਼ੂਆਂ ਤੋਂ ਕੰਮ ਸ਼ੁਰੂ ਕਰਿਆ ਸੀ ਆਪਾਂ।
ਘਰ ਦੇ ਪਸ਼ੂਆਂ ਤੋਂ ਆਪਾਂ ਕੰਮ ਸ਼ੁਰੂ ਕਰਤਾ ਇੱਕ ਵਾਰੀ। ਤੇ ਫਿਰ ਆਪਾਂ ਅੱਗੇ ਕਿਵੇਂ ਵਧੇ? ਵੀ ਹੁਣ ਮੇਨ ਗੱਲ ਆਪਾਂ ਕਰਨੀ ਹੈ ਵੀ ਆਪਾਂ ਬਾਈ ਤੱਕ ਕਿਵੇਂ ਪਹੁੰਚੇ, ਕਿਹਨੇ ਆਪਾਂ ਨੂੰ ਦੱਸਿਆ, ਕਿਵੇਂ ਆਪਣੀ ਗੱਲਬਾਤ ਹੋਈ ਤੇ ਕਿਵੇਂ ਆਪਾਂ ਕਿੰਨੀਆਂ ਗਾਈਆਂ ਲੈ ਕੇ ਆਏ ਸੀ ਇਹਨਾਂ ਤੋਂ ਸਭ ਤੋਂ ਪਹਿਲਾਂ?
ਬਾਈ ਤੱਕ ਪਹਿਲਾਂ ਅਸੀਂ PDFA ਮੇਲੇ ਗਏ ਵੇ ਸੀਗੇ, ਉੱਥੋਂ ਬਾਈ ਮਿਲਿਆ ਸਾਨੂੰ ਮੇਲੇ 'ਚ।
ਠੀਕ ਹੈ।
ਤੇ ਕੋਈ ਆਪਣੇ ਜਿਹੜੇ ਨਾਲ ਦੇ ਯਾਰ ਬੇਲੀ ਸੀ, ਉਹਨਾਂ ਨੇ ਗਾਵਾਂ ਲੈਣੀਆਂ ਸੀ, ਉਹਨਾਂ ਨੇ ਬਾਈ ਤੋਂ ਗਾਵਾਂ ਖਰੀਦੀਆਂ ਸੀ।
ਠੀਕ ਹੈ।
ਆਪਾਂ ਤਾਂ ਉੱਥੇ ਚੁੱਪ ਰਹੇ, ਮੈਂ ਸਿਰਫ ਸਿਲੈਕਸ਼ਨ ਹੀ ਵੇਂਹਦਾ ਸੀ ਵੀ ਕਿਹੋ ਜਿਹੀ ਕਰਦੇ ਆ, ਕਿਵੇਂ ਕਰਦੇ ਆ।
ਆਪਾਂ ਵੇਖਣ ਗਏ ਸੀ ਗਾਈਆਂ।
ਵੇਖਣ ਗਏ ਸੀਗੇ। ਉਹ ਗੱਲ ਨੂੰ 2 ਮਹੀਨੇ ਹੋ ਗਏ ਸੀ ਜਦੋਂ ਬਾਅਦ ਚ ਮੈਂ ਪਸ਼ੂ ਲਏ ਆ, ਪੂਰਾ ਵੇਖ ਪਰਖ ਕੇ ਵੀ ਉਹਨਾਂ ਦੇ ਪਸ਼ੂਆਂ ਚੋਂ ਕੀ ਨਿਬੜਿਆ। ਤਾਂ ਜਦੋਂ ਵੇਖਿਆ ਇੱਥੇ ਲਿਆਂਦੇ ਪਸ਼ੂ ਤਾਂ ਚੰਗੇ ਪਸ਼ੂ ਸੀ, ਆਪਣੇ ਨੇੜੇ ਤੇੜੇ ਉਹ ਜਿਹੇ ਪਸ਼ੂ ਹੈ ਨਹੀਂ ਸੀਗੇ।
ਠੀਕ ਹੈ।
ਜਦੋਂ ਉਹਨਾਂ ਨੇ ਵਧੀਆ ਦੁੱਧ ਦਿੱਤਾ, ਫਿਰ ਤਸੱਲੀ ਹੋ ਗਈ ਵੀ ਆਪਾਂ ਮੰਗਾ ਸਕਦੇ ਆ। ਫਿਰ ਬਾਈ ਤੋਂ ਤਿੰਨ ਗਾਵਾਂ ਆਈਆਂ ਸੀ ਪਹਿਲੋਂ ਪਹਿਲ ਆਪਣੇ ਕੋਲੇ ਇਕੱਠੀਆਂ।
ਆਪਾਂ ਜਾ ਕੇ ਲੈ ਕੇ ਆਏ ਸੀ ਕਿ ਆਪਾਂ ਸਿੱਧੀਆਂ ਵੀਡੀਓ ਥਰੂ ਹੀ ਮੰਗਵਾ ਲਈਆਂ ਸੀ?
ਨਹੀਂ, ਆਪਣਾ ਸਿਲੈਕਸ਼ਨ ਹੋਇਆ ਸੀ ਫੋਨ ਤੇ ਦੋ ਗਾਵਾਂ ਦਾ।
ਠੀਕ ਹੈ। ਠੀਕ ਹੈ।
ਜਦੋਂ ਗਾਵਾਂ ਤੀਜੀਆਂ ਉਧਰੋਂ ਚੱਲਣਾ ਸੀ ਗਾਵਾਂ ਨੇ punjab ਚੋਂ, ਉਦੋਂ ਬਾਈ ਨੇ ਮੌਕੇ ਤੇ ਫੋਨ ਕਰਿਆ ਸੀ ਵੀ ਇੱਕ ਵਹਿੜ ਹੋਰ ਹੈ। Farm ਚੋਂ ਵਹਿੜ ਲਈ ਸੀ ਬਾਈ ਨੇ, ਫਿਰ ਤਿੰਨ ਭੇਜੀਆਂ ਸੀ ਆਪਣੇ ਕੋਲੇ ਉਦੋਂ ਸ਼ੁਰੂਆਤ ਚ।
ਠੀਕ ਹੈ। ਤੇ ਉਹ ਗਾਈਆਂ ਇੱਥੇ ਪਹੁੰਚਣ ਤੱਕ ਦਾ ਸਾਰਾ ਖਰਚਾ ਕਿੰਨਾ ਕੁ ਆ ਗਿਆ ਸੀ ਆਪਣਾ?
ਖਰਚਾ ਤਾਂ ਉਦੋਂ ਸੀਗਾ ਹੀ 2.25 ਦੇ ਵਿੱਚ ਵਿੱਚ ਤਿੰਨਾਂ ਗਾਵਾਂ ਦਾ।
2.25 ਦੇ ਵਿੱਚ ਆਪਣੇ ਕੋਲੇ ਤਿੰਨ ਗਾਈਆਂ ਇੱਥੇ ਆ ਗਈਆਂ ਸੀ, ਹਨਾ?
ਪਹੁੰਚ ਗਈਆਂ ਸੀ। ਹਾਂ।
ਤੇ ਗਾਈ
ਇਹ ਕਿਰਾਇਆ ਹੀ ਸ਼ਾਇਦ ਮੇਰਾ।
ਹਾਂ, ਸਮੇਤ ਕਿਰਾਇਆ, ਸਮੇਤ ਕਿਰਾਇਆ।
ਸਮੇਤ ਕਿਰਾਇਆ। ਤੇ ਗਾਈਆਂ ਕਿੰਨੇ ਕੁ ਦੁੱਧ ਵਾਲੀਆਂ ਸੀਗੀਆਂ, ਵੀ ਕਿੰਨੇ ਲੀਟਰ ਦੁੱਧ ਸੀਗਾ ਉਹਨਾਂ ਥੱਲੇ?
ਇੱਕ ਗਾਂ ਨੇ ਮੇਰੇ ਕੋਲੇ 30 ਲੀਟਰ ਦੁੱਧ ਦਿੱਤਾ ਹੈ, ਉਹ ਵੀ ਖੜੀ ਹੈ। ਖੜੀਆਂ ਤੇ ਹਾਂ, ਤਿੰਨੇ ਗਾਵਾਂ ਹੈਗੀਆਂ, ਦੂਜੇ ਦੂਜੇ ਸੂਏ ਹੈ।
ਹੁਣ ਵੀ ਹੈਗੀ ਆ? ਠੀਕ ਹੈ।
ਇੱਕ ਨੇ 30 ਕਿਲੋ ਦਿੱਤਾ ਹੈ, ਇੱਕ ਨੇ ਜਿਹੜੀ Farm ਵਾਲੀ ਭੇਜੀ ਸੀ ਉਹਨੇ ਪਹਿਲੇ ਸੂਏ ਦਾ 24 ਕਿਲੋ ਦੁੱਧ ਕੱਢਿਆ ਸੀ, ਖੀਰੀ ਵੈੜ ਸੀਗੀ ਉਹ। ਦੂਜੀ ਜਿਹੜੀ ਗਾਂ ਸੀ ਆਪਾਂ ਇੱਕ ਹੋਰ ਲਈ, ਉਹਨੇ ਵੀ 24 ਕਿਲੋ ਦੁੱਧ ਦਿੱਤਾ ਹੈ।
ਠੀਕ ਹੈ।
ਹੁਣ ਸੂਈਆਂ ਵਈਆਂ, ਉਸ ਤੋਂ ਬਾਅਦ ਆ ਗਏ, ਹਾਂ, ਦੂਜੇ ਸੂਏ ਸੂਈਆਂ ਵਈਆਂ।
ਹੁਣ ਸੂਈਆਂ ਹੋਈਆਂ। ਤੇ ਹੁਣ ਜਿਹੜਾ ਆਪਾਂ ਨੂੰ ਸਵਾਲ ਪੁੱਛਦੇ ਹੁੰਦੇ ਆ ਨਾ ਵੀ ਅਸੀਂ ਗਾਈਆਂ ਕਿੱਥੋਂ ਲੈ ਕੇ ਆਈਏ, ਵੀ ਆਪਾਂ ਰਿਕਮੈਂਡ ਕਰਾਂਗੇ ਵੀ ਆਪਾਂ ਬਾਈ ਕੋਲੋਂ ਪਿੰਡ ਸਾਂਧੇਵਾਲ ਤੋਂ ਗਾਈਆਂ ਲੈ ਸਕਦੇ ਹਾਂ।
ਮੈਂ ਨਾ ਵੀ ਤੁਸੀਂ ਬਾਅਦ ਚ ਕੈਮਰਾ ਘੁਮਾ ਕੇ ਵੇਖਿਓ, ਇਹਦੇ ਚੋਂ ਤਿੰਨ ਗਾਵਾਂ ਕੱਢ ਦਿਓ ਤੇ ਬਾਕੀ ਲਾਈਨ ਲਾ ਦਿਓ ਸਾਰੀਆਂ ਦੀ ਵੀ ਕਿੰਨੀਆਂ ਆਈਆਂ, ਸਾਰੀਆਂ ਇਸੇ ਤੋਂ ਆਈਆਂ। ਤੇ ਕਦੇ ਜਾ ਕੇ ਅਸੀਂ ਲੈ ਕੇ ਨਹੀਂ ਆਏ ਗਾਂ। ਇੱਕ ਗਾਂ ਮੇਰੀ ਖਰੀਦੀ ਵੀ ਹੈ ਘਰੇ ਜਾ ਕੇ ਬਾਈ ਦੇ, ਉਦੋਂ ਬਾਅਦ ਇਹਦੀਆਂ ਸਾਰੀਆਂ ਫੋਨ ਤੇ ਆਹ ਨਵੀਆਂ ਗਾਵਾਂ ਹੈ ਜਿਹੜੀਆਂ ਹੁਣ ਆਈਆਂ, ਇਹ ਫੋਨ ਤੇ ਹੀ ਆਈਆਂ ਵੀਆਂ।
ਠੀਕ ਹੈ।
ਇਹ ਵੀਡੀਓ ਦੇ ਥਰੂ ਮੰਗਵਾਈਆਂ?
ਸਾਰੀਆਂ ਗਾਵਾਂ ਦੇ ਕੋਈ ਵੀਡੀਓ ਸੀ, ਉਦੋਂ ਗਏ ਹੋਏ ਸੀਗੇ, ਮਤਲਬ ਆਪਣੇ ਕੋਈ ਪ੍ਰੋਗਰਾਮ ਸੀਗਾ।
ਸਾਰੀਆਂ ਹੀ ਵੀਡੀਓ ਤੇ ਆਈਆਂ।
ਉਹ ਉੱਥੇ ਸਿੱਧਕ DAIRY FARM ਵਾਲੇ ਵੀ ਆਏ ਸੀਗੇ।
ਹਾਂ।
ਗਏ ਇੱਕ ਗਾਂ ਉਦੋਂ ਤਾਂ ਇਹਨਾਂ ਨੇ ਉੱਥੇ ਸਿਲੈਕਸ਼ਨ ਕਰ, ਉਹ ਵੀ ਇਹਨਾਂ ਦਾ ਮਨ ਹੈ ਨਹੀਂ ਸੀਗਾ, ਵੇਖ ਕੇ ਰਿਹਾ ਨਹੀਂ ਗਿਆ।
ਹਾਂ, ਸਿੱਧਕ DAIRY FARM channel ਤੇ ਵੀਡੀਓ ਬਣੀ ਸੀ ਉਸ ਦਿਨ।
ਵੈੜ ਚੰਗੀ ਸੀ।
ਉਹਦੇ ਫਿਰ ਅਸੀਂ ਕਿਹਾ ਯਾਰ ਇੱਕ ਗਾਂ ਦਾ ਲੈ ਕੇ ਜਾਵਾਂਗੇ, ਵਹਿੜ ਸੀਗੀ ਉਹ, ਉਹ ਵੀ ਹੈਗੀ ਆਪਣੇ ਕੋਲੇ। ਪਸ਼ੂ ਇਹਨਾਂ ਤੋਂ ਲਿਆ, ਜਿਹੜੀ ਖਾਸ ਗੱਲ ਹੈ 2022 ਤੋਂ ਖਰੀਦੇ ਆ। ਇਹਨਾਂ ਤੋਂ ਪਸ਼ੂ ਲਿਆ, ਇੱਕ ਵੀ ਨਹੀਂ ਵੇਚਿਆ ਹਜੇ, ਸਭ ਤੋਂ ਵੱਡੀ ਗੱਲ। ਨਹੀਂ ਆਪਣੇ ਕਈ ਵਾਰੀ ਪਾਸ ਨਹੀਂ ਆਉਂਦੀ ਦੂਰ ਦੀ ਗਾਂ, ਆਪਾਂ ਕਹਿੰਦੇ ਯਾਰ ਸੂਆ ਦੁੱਧ ਪੀ ਲਿਆ, ਗਾਂ ਦੇ ਦਿਓ। ਸਾਰੀਆਂ ਗਾਵਾਂ ਖੜੀਆਂ ਮੇਰੇ ਕੋਲੇ, ਉੱਥੋਂ ਦੀ ਵੀਡੀਓ ਪਈ ਹੈ ਤੇ ਘਰ ਦੀਆਂ ਵੀ ਪਈਆਂ।
ਬਾਕੀ ਮੇਨ ਗੱਲ ਇੱਕ ਹੋਰ ਵੀ ਮੈਂ ਤੁਹਾਨੂੰ ਦੱਸਦਾ ਵੀਡੀਓ ਮਤਲਬ ਇਹਨੇ ਜਦੋਂ ਮੇਰੇ ਤੋਂ ਵੈੜ ਦਾ ਸੌਦਾ ਕਰ ਲਿਆ, ਆਪਣੀ ਸਿੱਧਕ DAIRY FARM ਤੇ ਵੀਡੀਓ ਪਈ ਸੀਗੀ, ਬਾਅਦ ਚ ਉੱਥੇ ਖੜੀ ਤੇ ਇਹਨੂੰ ਨਫਾ ਵੀ ਮਿਲਦਾ ਸੀਗਾ।
ਹਾਂ, 10 10,000 ਰੁਪਈਆ।
5-7,000 ਰੁਪਏ ਨੂੰ ਨਫਾ ਮਿਲਦਾ ਸੀ। 10,000 ਰੁਪਏ। ਇਹ ਕਹਿੰਦਾ ਵੀ ਨਹੀਂ, ਕਹਿੰਦਾ ਵੇਚਣਾ ਆਪਣੀਆਂ ਆਪਾਂ ਲਈ। ਕਹਿਣ ਦਾ ਮਤਲਬ ਆਪਣੀਆਂ ਗਾਵਾਂ ਭਾਅ 'ਚ ਹੁੰਦੀਆਂ, ਆਪਣੇ ਕੋਲ ਵੇਚਣ ਵਾਲੇ ਬੰਦੇ ਵੀ ਲੈ ਕੇ ਆਉਂਦੇ।
ਨਹੀਂ, ਹਾਂ,
ਇੱਥੋਂ ਤੱਕ ਪਹੁੰਚ ਕੇ ਵੀ ਗਾਵਾਂ ਐ ਨਹੀਂ ਵੀ ਮਹਿੰਗੀਆਂ ਹੋਣਗੀਆਂ, ਸਮੇਤ ਕਿਰਾਇਆ।
ਸਮੇਤ ਕਿਰਾਇਆ।
ਮਤਲਬ ਭਾਅ ਜਾਇਜ਼ ਹੁੰਦਾ, ਰੇਟ ਆਪਣਾ ਬਿਲਕੁਲ ਜਾਇਜ਼ ਹੁੰਦੇ ਆ।
ਮੈਂ ਨਾ ਵੀ
ਆਪਾਂ ਸਾਰੇ ਕੈਸ਼ ਪੇਮੈਂਟ ਤੇ ਉਧਰੋਂ ਪਸ਼ੂ ਪਰਚੇਜ ਕਰਦੇ ਹਾਂ, ਕੋਈ ਜਾਣਕਾਰ ਬੰਦੇ ਕੋਲ ਆਪਾਂ ਉਧਾਰ ਲੈ ਲੈਂਦੇ, ਕੈਸ਼ ਤੇ ਪੇਮੈਂਟ ਤੇ ਲੈਂਦੇ ਹਾਂ ਆਪਾਂ। ਇਸ ਕਰਕੇ ਕੋਈ ਆਪਣੇ ਸਹੀ
ਵੀ ਆਪਾਂ ਐਂ ਕਹਿ ਸਕਦੇ ਹਾਂ ਵੀ ਜਿਹੜਾ ਆਪਣਾ ਆਹ ਏਰੀਆ punjab ਦੇ ਨਾਲ ਲੱਗਦਾ ਲੱਗਦਾ ਤੇ ਸਾਰੇ ਜਿਹੜੇ punjab ਦਾ ਏਰੀਆ, ਉਹਦੇ ਵਾਸਤੇ ਇਹ ਗਾਈਆਂ ਸੂਟ ਕਰਦੀਆਂ, ਮੌਸਮ ਇਹਨਾਂ ਵਾਸਤੇ ਵਧੀਆ ਰਹਿੰਦਾ।
ਹਾਂ,
ਵੀ ਆਪਾਂ ਨੂੰ ਕਿਤੋਂ ਬਾਹਰੋਂ ਲਿਆਉਣ ਦੀ ਲੋੜ ਨਹੀਂ ਗੀ।
ਮੈਂ ਆਪਦੇ ਮੂੰਹੋਂ ਕਹੂੰਗਾ ਤਾਂ ਗੱਲ ਹੋਰ ਹੋਊਗੀ, ਬਾਕੀ ਇਹ ਗਗਨਦੀਪ ਹੀ ਦੱਸੂਗਾ। ਜੇ ਮੈਂ ਆਪਦੇ ਮੂੰਹੋਂ ਇਹ ਗੱਲਾਂ ਕਹਿਣਾ ਤਾਂ ਅਗਲਾ ਇਹ ਗਾਵਾਂ ਵੇਚਣ ਮਾਰਾ ਕਹਿੰਦਾ। ਇਹਨਾਂ ਨੇ ਲਿਆਂਦੀਆਂ ਤੇ ਕਿੰਨੇ ਘਰ ਆ ਸਾਰੇ ਦੱਸਣਗੇ। ਬਾਕੀ ਗਗਨਾਂ ਦਾ ਇਹਨਾਂ ਦਾ ਢਾਰਾ ਵੀ ਮਾੜਾ ਵੀਰੇ ਇੱਕ ਵਾਰੀ ਚੈੱਕ ਕਰਵਾ ਦੀ, ਜਿਹੜੇ ਵਿੱਚ ਰਹਿ ਰਹੀਆਂ ਚਾਦਰਾਂ ਹੀ ਆ, ਚਾਦਰਾਂ ਦੇ ਵਿੱਚ ਹੀ ਥੱਲੇ ਗਾਵਾਂ ਰਹਿ ਰਹੀਆਂ। ਵੀ ਜਦੋਂ ਇੱਥੇ ਇਹ ਚਾਦਰਾਂ ਥੱਲੇ ਗਾਵਾਂ ਰਹਿ ਰਹੀਆਂ ਤੇ ਰਾਤਾਂ ਦੇ ਵਿੱਚ ਹੋਰ ਵੀ ਤਾਂ ਰਹਿ ਹੀ ਸਕਦੀਆਂ। ਜਿਹੜਾ ਆਪਣਾ ਏਰੀਆ ਆਪਣਾ ਸਾਫ਼ ਏਰੀਆ, ਚੰਗੇ ਪਸ਼ੂ ਆ, ਉਹ ਸਹਿਣ ਕਰਦੇ ਆ।
ਨਹੀਂ, ਇਹ ਗੱਲ ਤਾਂ ਆਪਾਂ ਪਹਿਲਾਂ ਹੀ ਕਹਿ ਕੇ ਹਟੇ ਆਂ ਵੀ ਅੱਜ ਆਪਾਂ ਡੇਅਰੀ farmer ਦੇ ਕੋਲੇ ਆਪ ਆਏ ਆ, ਵੀ ਉਹ ਆਪਦੇ ਮੂੰਹੋਂ ਦੱਸੂਗਾ ਵੀ ਉਹ ਕਿਹੋ ਜਿਹਾ ਗਾਈਆਂ ਦਾ ਰਿਜ਼ਲਟ ਆ ਵੀ।
ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਤੁਹਾਡੀ ਮੈਂ ਗੱਲ ਵਿਚਾਲੇ ਕੱਟਣ ਲੱਗਾ। ਇੱਕ ਵਾਰੀ ਇਹ ਨਹੀਂ ਵੀ ਗਾਵਾਂ ਇਹਨਾਂ ਨੂੰ ਦੇ ਦੀਆਂ, ਇੱਥੇ ਲਗਭਗ ਜਦੋਂ ਮੇਰਾ ਟਾਈਮ ਮਿਲਦਾ ਮੈਨੂੰ ਇੱਥੇ, ਕਿਉਂਕਿ ਮੇਰੇ ਨਾਨਕੇ ਦਾ ਪਿੰਡ ਆ ਇਹ, ਇਹ ਸਾਰੇ ਮੇਰੇ ਮਾਮੇ ਦੇ ਮੁੰਡਿਆਂ ਤੋਂ ਵੀ ਮੈਨੂੰ ਵੱਧ ਕੇ ਆ।
ਹਾਂਜੀ,
ਜੇ ਸਹੀ ਪੁੱਛਦੇ ਆ ਤਾਂ ਇਹਨਾਂ ਨਾਲ ਮੇਰੀ ਉਹਨਾਂ ਨਾਲੋਂ ਵੀ ਜ਼ਿਆਦੇ ਆ, ਕਿਉਂਕਿ ਉਹ ਤਾਂ ਆਪਦੇ ਕੰਮ ਤੇ ਰੁੱਝੇ ਹੁੰਦੇ, ਮੈਂ ਜ਼ਿਆਦਾ ਇਹਨਾਂ ਕੋਲ ਬਹਿੰਦਾ ਉੱਠਦਾ ਆ ਕੇ, ਨਾਲ ਇਹਨਾਂ ਦੇ ਜਾਨਵਰ ਇੱਥੋਂ ਦੇਖ ਕੇ ਜਾਂਦਾ ਆ ਕੇ। ਕੋਈ ਇੱਕ ਗੱਲ ਹੋਵੇ ਇਹਨਾਂ ਨੂੰ ਦੱਸ ਕੇ, ਸੋ ਕੋਈ ਕੰਮ ਦੀ ਗੱਲ ਵੀ ਦੱਸ ਕੇ ਜਾਈਦੀ ਇਹਨਾਂ ਨੂੰ। ਬਾਕੀ ਤੁਹਾਨੂੰ ਗਗਨਦੀਪ ਆਪ ਦੱਸਣਗੇ ਵੀ ਕਿਵੇਂ ਰਹੀਆਂ ਗਾਵਾਂ ਇੱਥੇ ਜਿਹੜੀਆਂ punjab ਚੋਂ ਆਈਆਂ ਸੀਗੀਆਂ, ਸੁਣ ਲਓ ਇਹਨਾਂ ਦੀ ਜ਼ੁਬਾਨੀ।
ਗਾਵਾਂ ਦਾ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਲੋਕ ਕਹਿ ਦਿੰਦੇ ਆ ਵੀ ਮੰਨਿਆ ਚਲੋ ਦੂਰ ਦੀਆਂ ਗਾਵਾਂ ਠੰਡੇ ਟੈਂਪਰੇਚਰ ਵਾਲੀਆਂ ਨਹੀਂ ਰਹਿੰਦੀਆਂ, ਪਰ ਇਹਨਾਂ ਦੇ ਪਿੰਡ ਵਾਲਾ ਟੈਂਪਰੇਚਰ ਹੈ ਮੇਰੇ ਤਾਂ ਵਧੀਆ ਸੂਟ ਕਰਿਆ।
ਸੂਟ ਕਰਿਆ।
ਨਾ ਤਾਂ ਕੋਈ ਗਾਂ ਦੁੱਧ ਟੁੱਟੀ ਹੈ, ਨਾ ਮੇਰੀ ਗਾਂ ਕੋਈ ਬਿਮਾਰ ਹੋਈ ਹੈ। ਤੁਹਾਨੂੰ ਦੱਸੀ ਇਹਨੇ ਵੀ ਜਦੋਂ ਗਾਂ ਨਹੀਂ ਵੇਚੀ ਨਾ ਤਾਂ ਇਹਦਾ ਮਤਲਬ ਗਾਂ 'ਚ ਕੋਈ ਪ੍ਰੋਬਲਮ ਨਹੀਂ ਆਈ।
ਮੇਰੇ ਰਿਸ਼ਤੇਦਾਰ ਵੀ ਆਂਹਦੇ ਸੀਗੇ ਵੀ ਯਾਰ punjab ਦੀਆਂ ਗਾਵਾਂ ਮੁਸ਼ਕਲ ਹੈ। ਹੁਣ ਉਹੀ ਬੰਦੇ ਇਹਨਾਂ ਦਾ ਨੰਬਰ ਲਿਆ ਮੈਥੋਂ ਕੱਲ, ਮੈਨੂੰ ਆਂਹਦੇ ਨੰਬਰ ਦਿਓ, ਮੈਂ ਕਿਹਾ ਉਹ ਆਏ ਵੇ ਆ, ਮਿਲਾ ਦਿੰਦੇ ਆ ਤੁਹਾਨੂੰ। ਉਹਨਾਂ ਨੇ ਘੱਟੋ ਘੱਟ 12-14 ਗਾਵਾਂ ਲੈਣੀਆਂ ਹੁਣ ਇਸ ਟਾਈਮ। ਉਹਨਾਂ ਦਾ ਬਾਜ਼ਾਰ ਦੇ ਵਿੱਚ ਹੈ ਸੇਲ ਪਰਚੇਜ ਦਾ ਕੰਮ, ਤਾਂ ਉਹਨਾਂ ਨੇ 12 ਗਾਵਾਂ ਲੈਣੀਆਂ ਸੀ, ਲੈਣੀਆਂ ਵੀ ਕੁਲਦੀਪ ਬਾਈ ਤੋਂ ਹੀ ਹੈ।
ਠੀਕ ਹੈ।
ਕੱਲ ਹੀ ਨੰਬਰ ਲਿਆ ਉਹਨਾਂ ਨੇ ਮੇਥੋਂ ਇਹਦਾ।
ਤੇ ਬਾਕੀ ਜੇ ਕਿਸੇ ਵੀਰ ਨੇ ਬਾਈ ਤੋਂ ਗਾਈਆਂ ਲੈਣੀਆਂ ਹੋਣ, ਪਹਿਲਾਂ ਵੀ ਲੈਂਦੇ ਰਹੇ, ਆਪਾਂ ਵੀਡੀਓ 'ਚ ਪਹਿਲਾਂ ਵੀ ਜ਼ਿਕਰ ਕੀਤਾ, ਤੁਹਾਡਾ ਨੰਬਰ ਦਿੱਤਾ, ਕਿਉਂਕਿ ਆਪਣੇ ਪਿੰਡ ਦੇ ਵਿੱਚ ਜਿੰਨੀਆਂ ਜਿੰਨੀਆਂ ਵੀ ਗਾਈਆਂ ਆਈਆਂ ਤੇ ਜਿੰਨੇ ਵੀ Farm ਕਾਮਯਾਬ ਹੋਏ ਆ, ਉਹ ਇਹਨਾਂ ਦੀਆਂ ਗਾਈਆਂ ਤੋਂ ਹੋਏ ਆ। ਇਹ ਆਪਾਂ ਕੋਈ ਵਧਾ ਚੜਾ ਕੇ ਨਹੀਂ ਕਹਿੰਦੇ, ਹਕੀਕਤ ਗੱਲ ਹੈ।
ਵਾਸਤੇ ਕਹਿਣਾ, ਸਾਫ਼ ਗੱਲ ਕਹਿਣੀ ਆ।
ਹਾਂ, ਸਾਫ਼ ਗੱਲ ਵੀ ਜੇ ਕਿਸੇ ਨੂੰ ਡਾਊਟ ਹੈ, ਥਾਂਦੇ ਵਾਲੇ ਜਾ ਕੇ ਦੇਖ ਆਓ, ਭਾਵੇਂ ਤਿੰਨ ਚੱਕ ਆ ਕੇ ਦੇਖ ਲਓ, ਵੀ ਸਾਰਾ ਕੁਝ ਤੁਹਾਡੇ ਅੱਖਾਂ ਸਾਹਮਣੇ ਹੈ। ਤੇ ਆਪਾਂ
ਇਹਨਾਂ ਜਿਹੜੀਆਂ ਇਹਨਾਂ ਚੀਜ਼ਾਂ ਦਾ ਸਬੂਤ ਦਿੰਦੀਆਂ ਆਹ ਚੀਜ਼ਾਂ, ਉਧਰੋਂ ਕੈਮਰਾ ਮਾਰੋ ਮਾੜਾ ਜਿਹਾ। ਆਹ ਵੀ ਸਾਡੇ ਲੋਕ ਜਾਗਰੂਕ ਆ। ਆਹ ਬੱਚਾ ਉਹ ਜਿਹੜੀ ਹੁਣ ਗਾਵਾਂ ਉਹਦੀ ਵੱਛੀ ਆ ਇਹ, ਕਿੰਨੀ ਵਧੀਆ ਬੱਚਾ ਦਿੱਤਾ। ਤੁਹਾਡੇ ਵੀ ਇਹ ਚੀਜ਼ਾਂ ਹੋ ਜਾਣਗੀਆਂ ਤੇ ਥੋੜਾ ਟਾਈਮ ਲੱਗੂਗਾ। ਤੁਹਾਡੇ ਮਤਲਬ ਡਾਕਟਰ ਇੱਥੇ ਉਹ ਵੀ ਜਾਗਰੂਕ ਹੁੰਦੇ ਜਾਂਦੇ, ਬਾਕੀ ਆਮ ਕਿਸਾਨ ਵੀ ਜਾਗਰੂਕ ਆ। ਚੰਗੇ ਸੀਮਨ ਪਵਾਓਗੇ ਤਾਂ ਸਭ ਕੁਝ ਵਧੀਆ ਹੀ ਹੋਊਗਾ। ਆਹ ਹੁਣ ਗਾਂ ਲੈ ਕੇ ਆਂਦੇ ਤੇ ਬਾਡੀ ਢਾਂਚਾ ਦਿਖਾਇਓ ਮਾੜਾ ਜਿਹਾ।
ਆਹ ਗਾਂ ਜਿਹੜੀ ਇਹ ਬਾਈ ਕੋਲੋਂ ਆਈ ਆ, ਤੇ ਤੁਸੀਂ ਗਾਂ ਦਾ ਬੋਡੀ ਢਾਂਚਾ ਵੇਖ ਸਕਦੇ ਹੋ।
ਦੂਜੀਆਂ ਗਾਵਾਂ ਵੀ ਉਧਰ ਵੀ ਦਿਖਾ ਦੇ ਮੈਨੂੰ ਇੱਕ ਵਾਰੀ, ਹੁਣ ਉਹ ਕੈਮਰੇ ਦਿਖਾ ਦੇ ਗਾਵਾਂ ਸਾਰੀਆਂ ਜਿਹੜੀਆਂ ਆਪਣੇ ਤੋਂ ਆਈਆਂ ਨਾ, ਗਾਵਾਂ ਦਿਖਾ ਦੇ।
ਲਓ ਜੀ, ਆਪਾਂ ਹੁਣ ਤੁਹਾਨੂੰ ਗਾਈਆਂ ਦਿਖਾਉਣੇ ਆ ਵੀ ਬਾਈ ਕੋਲੋਂ ਕਿਹੜੀਆਂ ਕਿਹੜੀਆਂ ਗਾਈਆਂ ਇਸ DAIRY FARM ਦੇ ਵਿੱਚ ਆਈਆਂ।
ਆਹ ਗਾਵਾਂ ਤਿੰਨ ਛੱਡ ਦਿਓ ਤੁਸੀਂ, ਆਹ ਪਹਿਲੀਆਂ ਇਹ ਮੇਰੇ ਘਰ ਦੀਆਂ ਗਾਵਾਂ ਹੈ। ਹੁਣ ਇਸ ਤੋਂ ਬਾਅਦ ਗਾਂ ਮਾਰੀ ਚੱਲੋ ਕੈਮਰਾ।
ਅੱਛਾ, ਇਹ ਸਾਰੀਆਂ ਗਾਈਆਂ ਥਾਂਦੇ ਵਾਲੇ ਤੋਂ ਆਈਆਂ?
ਹਾਂ, ਆਹ Farm ਦੀ ਵਹਿੜ ਹੈ ਬਈ ਜਿਹੜੀ ਕਹਿ ਕੇ ਦਿੱਤੀ ਸੀ, ਆਪ ਅਗਲਾ ਦੱਸ ਦੂਗਾ ਵੀ ਇਹਦਾ ਅਡਰ ਵੇਖ ਕੇ।
ਠੀਕ ਆ। ਤੇ ਜਿਹੜੀਆਂ ਇੱਧਰ ਗਾਈਆਂ ਖੜੀਆਂ ਇਹ?
ਆ ਵੀ ਬਾਈ ਤੋਂ ਖਰੀਦੀ ਵੀ ਹੈ।
ਠੀਕ ਹੈ।
ਆ ਗਾਈਆਂ ਇੱਕ ਇੱਧਰ ਖੜੀ ਹੈ।
ਆਹ ਗਾਂ ਜਿਹੜੀ ਇਹ ਵੀ ਥਾਂਦੇ ਵਾਲੇ ਪਿੰਡ ਤੋਂ ਆਈ ਆ ਬਾਈ ਕੁਲਦੀਪ ਬਰਾੜ ਕੋਲੋਂ। ਤੇ ਜੇ ਕਿਸੇ ਨੇ ਇਹ ਗਾਈਆਂ ਖਰੀਦਣੀਆਂ ਹੋਣ, ਵੀਡੀਓ ਦੇ ਥਰੂ ਵੀ ਉਹ ਆ ਸਕਦਾ ਪਿੰਡ, ਉੱਥੇ ਜਾ ਕੇ ਵੀ ਗਾਈਆਂ ਲਿਆ ਸਕਦਾ। ਆਪਾਂ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ ਤੇ ਕੰਟੈਕਟ ਕਰਕੇ ਕਦੇ ਵੀ ਗਾਈਆਂ ਉਹ ਖਰੀਦ ਸਕਦਾ। ਤੇ ਬਾਈ ਜਿਵੇਂ ਹੁਣ ਆਪਾਂ ਗੱਲ ਕਰਦੇ ਸੀ ਹਨਾ ਵੀ ਇਹਦੇ ਵਿੱਚ ਆਪਣਾ ਖਰਚਾ ਕਿੰਨਾ ਕੁ ਆ ਗਿਆ ਸੀ ਤੇ ਆਪਾਂ ਨੂੰ ਬਚਤ ਕਿੰਨੀ ਕੁ ਹੋ ਜਾਂਦੀ ਹੈ, ਕਿਉਂਕਿ ਆਪਣੇ ਜ਼ਿਮੀਂਦਾਰਾਂ ਦੀ ਮੇਨ ਗੱਲ ਹੁੰਦੀ ਹੈ ਆਪਾਂ ਓਨਾ ਚਿਰ ਕੋਈ ਕੰਮ ਨਹੀਂ ਸ਼ੁਰੂ ਕਰਦੇ ਜਿੰਨਾ ਚਿਰ ਆਪਾਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਇਹ ਚ ਬਚਦਾ ਕੀ ਆ, ਵੀ ਇਹਦੀ ਕਮਾਈ ਕਿੰਨੀ ਕੁ ਆ। ਮੇਨ ਗੱਲ ਆ ਵੀ ਇਹ ਚ ਕਮਾਈ ਕਿੰਨੀ ਕੁ ਹੋ ਜਾਂਦੀ ਆ।
ਕਮਾਈ ਦਾ ਵੀਰੇ ਜੇ ਤਾਂ ਦੇਖੋ ਖੇਤੀ ਆਪਦੇ ਕੋਲੇ, ਤੂੜੀ ਪੱਠੇ ਆਪਣੇ ਕੋਲੇ ਆਪਦੇ ਹੈਗੇ ਆ, ਤਾਂ ਮੇਰੇ ਹਿਸਾਬ ਨਾਲ ਤਾਂ 40% ਬਚਤ ਹੈਗੀ ਦੁੱਧ 'ਚ। ਤੇ ਜੇ ਕੋਈ ਹੋਰ 10% ਕੱਢ ਲਓ, 30 ਵੀ ਬਚੀ ਜਾਂਦਾ, 30% ਆਪਾਂ ਨੂੰ ਬਚਦਾ ਦੁੱਧ।
ਬਚਦਾ।
ਹਾਂ, ਇਹ ਗੱਲ ਤਾਂ ਗਲਤ ਹੈ ਜਿਹੜੇ ਕਹਿੰਦੇ ਵੀ ਇਸ ਧੰਦੇ 'ਚੋਂ ਬਚਦਾ ਕੁਛ ਨਹੀਂ, ਜੀ ਲਾ ਕੇ ਕਰੋਗੇ, ਆਪ ਕਰੋਗੇ ਤਾਂ ਉਹ ਧੰਦਾ ਬਚਦਾ। ਹੁਣ ਮੈਂ 10 ਪਸ਼ੂ ਬੰਨ੍ਹ ਕੇ ਮੈਂ ਕਹਿੰਦਾ ਲੇਬਰ ਤੋਂ ਵੀ ਉਂਗਲ ਨਾਲ ਕੰਮ ਕਰਾਉਂਗਾ, ਨਹੀਂ ਹੁੰਦਾ। ਅਸੀਂ ਆਪ ਨਾਲ ਕਰਦੇ ਆ ਨਾ ਤਾਂ ਕੰਮ ਤਾਂ ਹੁੰਦੇ ਆ, ਤਾਂ ਬਚਤ ਨਿਕਲਦੀ ਹੈ। ਉਹ ਬਹੁਤ ਵੱਡਾ ਫਰਕ ਹੈ ਹੱਥੀਂ ਆਪਦੀ ਮਿਹਨਤ ਦਾ।
ਵੀ ਜੇ ਆਪਣਾ 100 ਰੁਪਏ ਖਰਚਾ ਆਉਂਦਾ ਤਾਂ ਆਪਾਂ ਨੂੰ 30 ਬਚ ਜਾਂਦੇ ਆ।
30 ਬਚਦੇ ਆਰਾਮ ਨਾਲ, ਖੁੱਲੇ ਬਚਦੇ ਆ।
70 ਰੁਪਏ ਆਪਣੇ ਲੱਗ ਜਾਂਦੇ ਆ।
ਹਾਂ।
ਵੀ 30 ਤਾਂ ਬਚੀ ਜਾਂਦਾ, ਬਚਤ ਤਾਂ ਹੈਗੀ ਆ।
ਬਚਤ ਹੈਗੀ।
ਬਚਤ ਕਿੰਨੀ ਵੀ ਹੋਵੇ ਬਚਤ ਹੈਗੀ ਆ।
ਬਚਤ ਹੀ ਬਚਤ ਆ ਬਾਈ ਜਿੰਨੀ।
ਤੁਸੀਂ ਅੱਜ ਕੋਈ ਕੰਮ ਕਰ ਲਓ, ਦੱਸੋ ਕਿਹੜੇ ਚ ਕਮਾਈ ਆ?
ਨਹੀਂ, ਹੈ ਨਹੀਂ ਜੀ ਬਾਈ ਕਮਾਈ।
ਬਾਕੀ ਇਹਦੀ ਇਨਕਮ ਨਾਲ ਦੀ ਨਾਲ ਸ਼ੁਰੂ ਆ। ਜ਼ਮੀਨ ਆਪਾਂ ਠੇਕੇ ਤੇ ਲੈਨੇ ਆ, ਉਹਦਾ 6 ਮਹੀਨੇ ਬਾਅਦ ਰਿਜ਼ਲਟ ਆਊਗਾ।
ਬਾਈ ਮੈਂ 4 ਲੱਖ
ਨਾ ਕਰੇ ਕੁਦਰਤ ਦੀ ਮਾਰ ਪਈ ਉਹ ਠੇਕਾ ਸਿਰ ਟੁੱਟਣ ਵਾਲੀ ਗੱਲ।
ਵੀ ਮੈਂ ਤੁਹਾਨੂੰ ਦੱਸਦਾ, ਮੈਂ ਐਤਕੀ ਦੀ ਕਹਾਣੀ ਦੱਸਦਾ ਵੀ ਸਾਡੇ ਦੋ ਜਣੇ ਖੇਤੀ ਕਰਦੇ ਸੀਗੇ।
ਠੀਕ ਹੈ।
ਦੋ ਅਸੀਂ DAIRYFARM 'ਚ ਸੀਗੇ, ਚਾਰ ਜਣਿਆਂ 'ਚੋਂ 3.75 ਲੱਖ ਰੁਪਏ ਠੇਕਾ ਭਰਿਆ ਸੀਗਾ ਤੇ ਹਜੇ ਉਹ ਠੇਕਾ ਸਿਰ ਹੈਗਾ। ਹਜੇ ਕਣਕ ਜਾਊਗੀ ਫੇਰ ਪਤਾ ਲੱਗੂਗਾ। ਮਿਹਨਤ ਵਿਆਜ ਦਾ ਵੱਖ ਹੈ, ਇਧਰ ਧੰਦੇ 'ਚੋਂ ਤਾਂ ਇਹ ਚੀਜ਼ ਤਾਂ ਹੈ ਨਹੀਂ। ਅੱਜ ਗਾਂ ਸੂ ਪਈ ਨਾ ਤਾਂ ਸਵੇਰ ਤੋਂ ਆਪਣੀ ਕਮਾਈ ਸ਼ੁਰੂ ਹੈ ਇਹਦੇ 'ਚ। ਆਹ ਸਭ ਤੋਂ ਮੇਨ ਬੈਨੀਫਿਟ ਹੈ ਇਸ ਧੰਦੇ ਦਾ।
ਨਹੀਂ ਤੇ ਕਦੇ ਆਪਾਂ ਨੂੰ ਕਿਸੇ ਨੇ ਵੀ ਨੈਗੇਟਿਵ ਵੀ ਐ ਕਰਿਆ ਵੀ ਨੈਗੇਟਿਵ ਐਨਰਜੀ ਹੁਣ ਆਪਣੇ ਬਹੁਤ ਹੁੰਦੀ ਆ ਨਾ, ਆਪਾਂ ਨੂੰ ਕਿਸੇ ਨੇ ਡੀਮੋਟੀਵੇਟ ਕੀਤਾ ਵੀ ਯਾਰ ਤੂੰ ਤਾਂ ਐਵੇਂ ਪੰਗਾ ਲੈ ਲਿਆ, ਕੀ ਲੋੜ ਸੀ ਇਹ ਕੰਮ ਕਰਨ ਦੀ?
ਸ਼ੁਰੂਆਤ 'ਚ ਤਾਂ ਸਾਰੇ ਹੀ ਕਰਦੇ ਆ। ਫੇਰ ਜਦੋਂ ਸ਼ੁਰੂ ਕਰਿਆ ਕੰਮ ਥੋੜਾ ਜਿਹਾ ਔਖਾ ਲੱਗਿਆ ਆ, ਮੈਂ ਵੀ ਆਂਦਾ ਸੀਗਾ ਯਾਰ ਕੰਮ ਹੈ ਨਹੀਂਗਾ, ਸਹੀ ਨਹੀਂਗਾ ਧੰਦਾ। ਪਰ ਜਦੋਂ ਮਨ ਲਾਇਆ ਨਾ 3-4 ਮਹੀਨਿਆਂ ਬਾਅਦ ਪਸ਼ੂ ਹੋਰ ਲਏ, ਮਨ ਲੱਗਿਆ, ਫੇਰ ਅਸੀਂ ਕਿਹਾ ਵੀ ਯਾਰ ਆਪਾਂ ਤਾਂ ਲੇਟ ਹੋ ਗਏ, 2 ਸਾਲ ਪਹਿਲਾਂ ਧੰਦਾ ਕਰਨਾ ਸੀਗਾ ਇਹ, ਅੱਜ ਨੂੰ ਆਪਣੇ ਕੋਲ 10-20 ਗਾਵਾਂ ਹੋਰ ਹੁੰਦੀਆਂ। ਇਹ ਤਾਂ ਹੈ ਨਹੀਂ ਵੀ ਪ੍ਰੋਫਿਟ ਹੈ ਨਹੀਂਗਾ, ਮਨ ਲਾਉਣਾ ਪਊਗਾ ਇਸ।
ਠੀਕ ਆ। ਤੇ ਬਾਈ ਜੀ, ਜਿਵੇਂ ਆਪਾਂ ਗਾਈਆਂ ਦੀ ਗੱਲ ਕਰਦੇ ਆ, ਆਪਣੇ ਕੋਲੇ ਕਿਹੜੀ ਕਿਹੜੀ ਉਵੇਂ ਬਰੀਡ ਦੀਆਂ ਗਾਈਆਂ ਮਿਲ ਜਾਂਦੀਆਂ?
ਆਪਣੇ ਕੋਲੋਂ ਜਰਸੀ, HF, Sahiwal, ਲਗਭਗ ਆਪਣੇ ਕੋਲ 15 ਲੀਟਰ ਤੋਂ ਲੈ ਕੇ 50 ਲੀਟਰ ਤੱਕ ਗਾਵਾਂ ਮਿਲ ਜਾਂਦੀਆਂ। ਵਧੀਆ ਚੰਗੀ ਕੁਆਲਿਟੀ ਦੀਆਂ ਗਾਵਾਂ, ਚੰਗੇ ਬਾਡੀ ਲਾਈਨ ਦੀਆਂ ਗਾਵਾਂ, ਚੰਗੀ ਬਰੀਡ ਦੀਆਂ।
15 ਤੋਂ ਲੈ ਕੇ 50 ਲੀਟਰ ਤੱਕ ਗਾਈਆਂ ਮਿਲ ਜਾਂਦੀਆਂ।
ਮਿਲ ਜਾਂਦੀਆਂ। ਤੇ ਯਾਨੀ ਕਿ 40,000 ਤੋਂ ਲੈ ਕੇ
40,000 ਤੋਂ ਪ੍ਰਾਈਜ਼ ਸਟਾਰਟ ਆ, 40,000 ਤੋਂ ਪ੍ਰਾਈਜ਼ ਸਟਾਰਟ ਆ, ਬਾਕੀ ਪਸ਼ੂ ਦੇ ਹਿਸਾਬ ਨਾਲ ਹੋ ਜਾਂਦਾ ਨਾ।
ਬਿਲਕੁਲ।
ਤੇ ਹਾਂ, ਤੇ ਕਿਹੜੇ ਕਿਹੜੇ ਏਰੀਏ 'ਚ ਆਪਾਂ ਗਾਈਆਂ ਸਪਲਾਈ ਕਰਦੇ ਆ ਜੇ ਕਿਸੇ ਨੇ ਮੰਗਵਾਉਣੀਆਂ ਵੀ ਹੁਣ ਫੋਨ ਕਰਕੇ?
2 ਲੱਖ ਰੁਪਏ ਤੱਕ ਆਪਣੇ ਕੋਲ ਹੁੰਦੀਆਂ ਗਾਵਾਂ। ਆਪਾਂ ਮੰਨ ਲਓ ਆਨਲਾਈਨ ਕੋਈ ਮੰਗਵਾਉਣਾ ਚਾਹੁੰਦਾ ਤਾਂ ਕੱਲਾ ਪਾਕਿਸਤਾਨ ਨੂੰ ਛੱਡ ਕੇ।
ਆਲ ਇੰਡੀਆ 'ਚ?
ਆਲ ਇੰਡੀਆ ਚ ਕਰਦਾ।
ਭਾਵੇਂ ਗੁਜਰਾਤ ਮੰਗਾ ਲੇ ਕੋਈ।
ਕੋਈ ਮੰਗਾ ਲੇ, ਭੇਜ ਦਾਂਗੇ।
Punjab ਤਾਂ ਸਾਰੇ ਜਾਂਦੀ ਜਾਂਦੀਆਂ।
ਆਲ ਇੰਡੀਆ ਹਾਂ, ਬਿਲਕੁਲ ਦੇ ਦਾਂਗੇ।
ਠੀਕ ਹੈ ਜੀ। ਤੇ ਬਾਈ ਹੋਰਾਂ ਦਾ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਇਹਦੇ ਵਿੱਚ, ਕਿਸੇ ਨੇ ਵੀ ਗਾਈਆਂ ਮੰਗਵਾਉਣੀਆਂ ਹੋਣ ਫੋਨ ਕਰਕੇ ਮੰਗਵਾ ਸਕਦਾ। ਐਡਰੈਸ ਬਾਈ ਹੋਰਾਂ ਦਾ ਪਿੰਡ ਥਾਂਦੇਵਾਲਾ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਤੇ ਮੁਕਤਸਰ ਸਾਹਿਬ ਦੇ ਕੋਲੇ ਹੀ ਹੈ ਪਿੰਡ।
ਮੁਕਤਸਰ ਸਾਹਿਬ ਤੋਂ ਆਪਣਾ 6 ਕਿਲੋਮੀਟਰ ਆ ਕੋਟਕਪੂਰਾ ਰੋਡ ਤੇ ਪਿੰਡ। ਆਪਣੇ ਪਿੰਡ ਨੂੰ 6-7 ਰੋਡ ਆਉਂਦੀਆਂ, ਬਠਿੰਡਾ ਰੋਡ ਤੋਂ ਵੀ ਆ ਜਾਂਦਾ, ਕੋਟਕਪੂਰਾ ਰੋਡ ਤੋਂ ਵੀ ਆ ਜਾਂਦਾ।
ਕੋਟਕਪੂਰਾ ਰੋਡ ਤੇ ਉੱਤੇ।
ਲਗਭਗ 6 ਕਿਲੋਮੀਟਰ ਹੈ। ਕੋਟਕਪੂਰਾ ਤੋਂ ਆਪਣਾ ਰਹਿ ਜਾਂਦਾ 28-30 ਕਿਲੋਮੀਟਰ, ਮਲੋਟ ਤੋਂ ਵੀ ਆਪਣਾ 28-30 ਕਿਲੋਮੀਟਰ ਆ, ਬਠਿੰਡੇ ਤੋਂ 50 ਕਿਲੋਮੀਟਰ ਆ।
ਬਠਿੰਡੇ ਤੋਂ 50 ਕਿਲੋਮੀਟਰ ਹੈ।
ਬਿਲਕੁਲ।
ਤੇ ਬਾਈ ਗਗਨ ਤੋਂ ਹੁਣ ਆਪਾਂ ਪੁੱਛਣਾ ਚਾਹਾਂਗੇ ਵੀ ਬਾਈ ਇਸ ਟਾਈਮ ਆਪਾਂ ਹੁਣ DAIRYFARM ਕਰੇ ਨੂੰ ਵਾਹਵਾ ਟਾਈਮ ਹੋ ਗਿਆ ਹਨਾ?
ਹਾਂ, 2022।
ਤੇ ਹੁਣ ਆਪਾਂ ਕਿੰਨਾ ਕੁ ਦੁੱਧ ਆਪਾਂ ਸੇਲ ਕਰ ਦਿੰਨੇ ਆ ਤੇ ਕੀ ਆਪਣਾ ਰੇਟ ਚੱਲੀ ਜਾਂਦਾ, ਉਸ ਹਿਸਾਬ ਨਾਲ ਆਪਣੀ ਇਨਕਮ ਕਿੰਨੀ ਕੁ ਅੰਦਾਜ਼ਾ ਲਾਈਏ ਤਾਂ?
ਰੇਟ ਤਾਂ ਆਪਣਾ ਹੈਗਾ ਇਸ ਟਾਈਮ 38 ਰੁਪਏ।
38 ਰੁਪਏ ਰੇਟ ਚੱਲੀ ਜਾਂਦਾ।
ਹਾਂ, ਡੇਅਰੀ ਤੇ। ਤੇ ਦੁੱਧ ਮੇਰੇ ਕੋਲੇ 2.25 ਕੁਇੰਟਲ ਹੈਗਾ ਇੰਨੀਆਂ ਗਾਵਾਂ ਚੋਂ। ਹਜੇ ਦੋ ਗਾਵਾਂ ਦਾ ਆਪਾਂ ਦੁੱਧ ਪਾਉਣ ਨਹੀਂ ਲੱਗੇਗੇ, ਤਾਜ਼ੀਆਂ ਸੂਈਆਂ ਵੀਆਂ। ਤੇ ਵੀ 2.5 ਤੋਂ ਉੱਪਰ ਹੋਊਗਾ ਆਪਣੇ ਕੋਲ ਦੁੱਧ ਪਾਉਣ ਵਾਲਾ।
ਤੇ ਜਿਵੇਂ ਹੁਣ ਗਰਮੀ ਦਾ ਮੌਸਮ ਆਈ ਜਾਂਦਾ, ਫਿਰ ਇਹ ਗਰਮੀ ਗੁਰਮੀ ਸਹਿਣ ਕਰ ਲੈਂਦੀਆਂ ਐਵੇਂ ਵਧੀਆ? ਕਿਉਂਕਿ ਇਹ ਵੀ ਡਾਊਟ ਹੈ ਇੱਕ ਵੀ HF ਗਾਈਆਂ ਤਾਂ ਗਰਮੀ ਬਹੁਤ ਮਨਾਉਂਦੀਆਂ।
ਬਾਈ ਉਹ ਵੇਖ ਲਓ, ਦੋ ਛੱਤ ਵਾਲੇ ਪੱਖੇ ਲੱਗੇ ਹੋਏ ਆ। ਤੇ ਜੇ ਕੋਈ ਬਾਹਲਾ ਲੱਗਦਾ ਤਾਂ ਕੂਲਰ ਪਿਆ, ਕੂਲਰ ਚਲਾ ਦਿੰਨੇ ਆ। ਔਰ ਪਿਛਲੇ ਸਾਲ ਤਾਂ ਮੈਂ ਫੋਗਰ ਵੀ ਨਹੀਂ ਲਾਏ ਸੀ, ਐਤਕੀ ਵੇਖ ਲਾਂਗੇ ਵੀ ਗਰਮੀ ਜ਼ਿਆਦਾ ਹੋਈ ਤਾਂ ਫੋਗਰ ਲਾ ਦਿਆਂਗੇ। Punjab ਦੀਆਂ ਗਾਵਾਂ, ਮੈਨੂੰ ਤਾਂ ਹਜੇ ਤੱਕ ਤਾਂ ਕੋਈ ਸਮੱਸਿਆ ਆਈ ਨਹੀਂ ਗੀ। ਤੇ ਬਾਕੀ ਬਈ ਹਰੇਕ ਦਾ ਅੱਡੋ ਅੱਡ ਹਿਸਾਬ ਕਿਤਾਬ ਹੁੰਦਾ। ਮੇਰੇ ਕੋਲ ਤਾਂ ਥਾਂ ਵੀ ਥੋੜਾ ਜਿਹਾ, ਚਾਦਰਾਂ ਪਾ ਰੱਖੀਆਂ। ਮੇਰੇ ਵਧੀਆ ਟਿਕੇ ਆਉਂਦੇ ਆ ਪਸ਼ੂ।
ਠੀਕ ਆ।
ਪੱਖਿਆਂ ਤੇ ਇੱਕ ਹੀ ਕੂਲਰ ਲਾਉਣਾ ਮੈਂ, ਇੰਨੇ ਪਸ਼ੂਆਂ ਨੂੰ ਇੱਥੇ ਲਾ ਦਈਦਾ। ਤੇ ਕੋਈ ਸਮੱਸਿਆ ਟੈਂਪਰੇਚਰ ਵਾਲੀ ਬਾਹਲੀ ਆਉਂਦੀ ਨਹੀਂ ਗੀ।
ਬਾਕੀ ਮੇਨ ਗੱਲ ਇੱਕ ਹੋਰ ਵੀ ਹੈ ਨਾ ਵੀ ਆਪਣੇ ਘਰਾਂ ਦੇ ਖਰਚੇ ਅੱਜ ਕੱਲ੍ਹ ਬਹੁਤ ਵੱਧ ਚੁੱਕੇ ਆ। ਵੀ ਜੇ ਆਪਾਂ ਨੂੰ ਆੜ੍ਹਤੀਏ ਦੇ ਨਾ ਜਾਣਾ ਪਵੇ ਤਾਂ
ਇਹ ਤੋਂ ਵੱਡੀ ਗੱਲ ਤਾਂ ਹੈ ਹੀ ਨਹੀਂ ਕੋਈ।
ਜੇ ਆਪਾਂ ਨੂੰ ਆੜ੍ਹਤੀਏ ਤੋਂ ਪੈਸੇ ਲੈਣ ਜਾਣਾ ਪਵੇ ਤੇ ਇੱਥੋਂ ਆਪਣੇ ਦੁੱਧ ਦੇ ਵਿੱਚੋਂ ਘਰ ਦੀ ਪੂਰਤੀ ਹੋ ਜੇ, ਉਹਦੇ ਵਰਗੀ ਰੀਸ ਨਹੀਂ ਮੈਂ।
ਉਹਦੇ ਵਰਗੀ ਬਈ ਰੀਸ ਨਹੀਂ ਗੀ, ਸਹੀ ਹੈ।
ਵੀ ਕਹਿਣ ਦਾ ਮਤਲਬ ਹੈ ਵੀ ਆਪਾਂ ਕੰਮ ਸਾਰੇ ਕਰ ਸਕਦੇ ਆਂ, ਪਰ ਆਪਾਂ ਪਹਿਲਾਂ ਕਰਦੇ ਨਹੀਂ ਸੀ। ਜੇ ਆਪਾਂ ਕਰੀਏ ਤਾਂ ਆਪਾਂ ਭੁੱਖੇ ਨਹੀਂ ਮਰਦੇਗੇ।
ਭੁੱਖੇ ਨਹੀਂ ਮਰਦੇ।
ਹੁਣ ਜੇ ਆਪਾਂ ਇਕੱਲੀ ਖੇਤੀ ਤੇ ਡਿਪੈਂਡ ਰਵਾਂਗੇ, ਖੇਤੀ ਦਾ ਤੁਹਾਨੂੰ ਪਤਾ ਹੈ ਕੁਦਰਤੀ ਚੀਜ਼ ਹੈ ਹਨਾ, ਕਦੇ ਵੀ ਕੁਦਰਤ ਦੀ ਮਾਰ ਕਦੋਂ ਵੀ ਪੈ ਸਕਦੀ ਹੈ।
ਬਾਈ ਐਤਕੀ ਪਈ ਹੈ, ਇੰਨਾ ਮੰਦਾ, ਚਾਰ ਚੁਫੇਰੇ ਮੰਦਾ ਹੈ ਫਸਲ ਦਾ, ਐਤਕੀ ਖੇਤੀ ਦਾ ਸਭ ਤੋਂ ਜ਼ਿਆਦਾ ਮੰਦਾ ਹੈ। ਤੇ ਉਹ ਇਹੋ ਜਿਹਾ ਕੰਮ ਹੀ ਬਈ ਉਸ ਘਰ ਚਲਾਉਂਦਾ ਹੈ।
ਬਾਕੀ ਦੁੱਧ ਦੇ ਨਾਲ ਜਿਹੜੇ ਆਪਣੇ ਘਰਾਂ ਦੀ ਪੂਰਤੀ ਹੁੰਦੀ ਹੈ, ਆਪਣੇ ਖਰਚੇ ਦੀ ਤਾਂ ਹੁੰਦੀ ਹੁੰਦੀ, ਨਾਲ ਆਹ ਚੀਜ਼ਾਂ ਵੀ ਤਿਆਰ ਹੁੰਦੀਆਂ ਜਿਹੜੀਆਂ ਬਾਈ ਤਿਆਰ ਕਰੀ ਜਾਂਦਾ।
ਆਹ ਵੱਛੀ ਹੈ।
ਇਹਨਾਂ ਦਾ ਮੁੱਲ ਕੋਈ ਨਹੀਂ ਗਾ।
ਆਹ 10 ਮਹੀਨਿਆਂ ਦੀ ਵੱਛੀ ਹੈ। ਉਦੋਂ Punjab ਤੋਂ ਬਾਈ ਤੋਂ ਗਾਂ ਖਰੀਦੀ ਸੀ, ਉਹਦੀ ਵੱਛੀ ਹੈ ਇਹ। ਤੇ ਇਹਦੇ 1 ਮਹੀਨਾ ਹੋ ਗਿਆ, ਸੀਮਨ ਭਰਾਤਾ ਇਹਦੇ।
ਸੀਮਨ ਦੀ ਗੱਲ ਕਰੀਏ ਫਿਰ ਸੀਮਨ ਕਿਹੜਾ ਵਧੀਆ ਰਹਿੰਦਾ?
ਸੀਮਨ ਬਾਈ ਅਸੀਂ ਦੋ ਵਰਤੀ ਜਾਂਦੇ ਆ, ਇੱਕ ਤਾਂ ABS ਦੇ ਵਰਤਦੇ ਆ ਤੇ ਜਾਂ ਡੈਨਮਾਰਕ ਦੇ।
ABS ਤੇ
ਹਾਂ, ਜ਼ਿਆਦੇ ਐਤਕੀ ABS ਦੇ ਲੱਗੇ ਹੋਏ ਆ ਮੇਰੇ ਕੋਲੇ ਜ਼ਿਆਦਾ।
ਇਹੋ ਜਿਹੇ ਵਾਤਾਵਰਨ ਦੇ ਵਿੱਚ ABS ਤੇ ਡੈਨਮਾਰਕ ਹਜੇ ਇਹਨਾਂ ਨੂੰ ਸਹੀ ਹੈ। ਜਦੋਂ ਮੰਨ ਲਓ ਵੱਡੇ ਲੈਵਲ ਤੇ ਲੈ ਕੇ ਜਾਣਗੇ ਜਾਂ ਖੇਤ ਖੂਤ ਖੁੱਲੇ Farm ਬਣਾਉਣਗੇ, ਫਿਰ ਉਦੋਂ ਉੱਪਰ ਵਾਲਾ ਸੋਚਣਗੇ। ਇਹ ਸਹੀ ਇਹਨਾਂ ਦੀ ਜਿਹੜੀ ਚੁਆਇਸ ਆ ਸਹੀ ਆ।
ਠੀਕ ਹੈ ਜੀ।
ABS ਤੇ ਡੈਨਮਾਰਕ ਉਸ ਹਿਸਾਬ ਨਾਲ ਪਵਾ ਰਹੇ ਆ ਜਿਹੜੇ ਹਿਸਾਬ ਨਾਲ ਇਹਨਾਂ ਦੇ ਢਾਰੇ ਆ। ਸਹੀ ਇਹਨਾਂ ਦੀ, ਮੰਨ ਲਓ ਇਹ ਬੰਦੇ ਸਕਸੈਸ ਹੋਏ ਵੀ ਆ ਜੇ ਹੋਰ ਉੱਪਰ ਜਾਣਗੇ, ਕਿਉਂਕਿ ਜੇ ਵੱਡੇ Farm ਕਰਨਗੇ ਫਿਰ ਹੋਰ ਵਧੀਆ ਸੀਮਨ ਪਵਾਉਣਗੇ। ਤਾਂ ਸਹੀ ਰਹੂਗਾ। ਜੇ ਅੱਜ ਇਹ ਮੰਨ ਲਓ ਕਹਿ ਦੇਣ ਵੀ ਅਸੀਂ ਅੱਜ ਹੀ ਉਹ ਵੱਡਾ ਸੀਮਨ ਪਵਾ ਕੇ, ਚੰਗਾ ਸੀਮਨ ਪਵਾ ਕੇ ਚੰਗੇ ਬੱਚੇ ਲੈ ਲਈਏ, ਫਿਰ ਇਹਨਾਂ ਢਾਰਿਆਂ 'ਚ ਉਹ ਨਹੀਂ ਸੂਤ ਆਉਂਦੇਗੇ। ਇਹਨਾਂ ਢਾਰਿਆਂ ਦੇ ਵਿੱਚ ਤਾਂ 30-35 ਕਿਲੋ ਵਾਲੀਆਂ ਗਾਵਾਂ ਰਹਿ ਸਕਦੀਆਂ, ਉਹ ਤੋਂ ਪਲੱਸ ਜਾਣਾ ਫਿਰ ਇਹਨਾਂ ਨੂੰ ਬਣਾਉਣਾ ਹੀ ਪਊਗਾ।
ਵੀ ਆ Farm ਬਣਾਵਾਂਗੇ ਫਿਰ ਆਪਾਂ 60 ਲੀਟਰ ਵਾਲਾ, 70 ਲੀਟਰ ਵਾਲਾ ਸੋਚ ਸਕਦੇ ਆ। ਹੁਣ ਆਪਣਾ ਇੱਥੇ 30-35 ਵਧੀਆ ਚੱਲਦਾ, ਨਾਲੇ ਪਸ਼ੂ ਬਿਮਾਰ ਨਹੀਂ ਹੁੰਦਾਗਾ। ਤੇ ਉਸ ਹਿਸਾਬ ਨਾਲ ਹੀ ਸੀਮਨ ਪਵਾਈ ਜਾਂਦੇ ਆਪਾਂ।
ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ। ਬਹੁਤ ਟਾਈਮ ਦਾ ਮੈਂ ਤੁਹਾਡੇ ਤੋਂ ਟਾਈਮ ਮੰਗੀ ਜਾਂਦਾ ਸੀਗਾ।
<laughs>
ਤੇ ਬਾਈ ਜੀ ਦਾ ਵੀ ਧੰਨਵਾਦ ਜਿਹੜੇ ਇੰਨੇ ਦੂਰੋਂ ਚੱਲ ਕੇ ਆਪਣੇ ਪਿੰਡ ਆਏ ਆ।
ਤੇ ਬਾਈ ਨੇ ਆਉਣਾ ਸੀ ਤੇ ਤੁਹਾਨੂੰ ਟਾਈਮ ਮਿਲਣਾ
ਆਉਣਾ ਸੀ ਤਾਂ ਟਾਈਮ ਮਿਲਣਾ ਸੀ। ਬਾਕੀ ਆ ਬਹੁਤ ਵੱਡੀ ਗੱਲ ਹੈ ਵੀ ਇਹਨਾਂ ਤੋਂ ਤੁਸੀਂ ਗਾਈਆਂ ਲੈ ਕੇ ਆਉਣੇ ਹੋ ਤੇ ਇਹ Farm ਸਾਰਿਆਂ ਦੇ ਵਿਜ਼ਿਟ ਵੀ ਕਰਕੇ ਆਉਂਦੇ ਆ।
ਸਾਨੂੰ ਆਂਹਦੇ ਸੀਗੇ ਕਈ ਬੰਦੇ ਵੀ
ਆਪਣੇ ਜਾਨਵਰ ਕਿਵੇਂ ਖੜੇ ਆ ਹਨਾ।
ਵੀ ਕੱਲ ਨੂੰ ਆਏਂ ਨਾ ਹੋਵੇ ਵੀ ਤੁਸੀਂ ਕਹਿ ਦੋ ਵੀ ਸਾਨੂੰ ਤਾਂ ਗਾਈਆਂ ਦੇ ਕੇ ਮੁੜ ਕੇ ਮੂੰਹ ਹੀ ਨਹੀਂ ਦਿਖਾਇਆ ਬੰਦੇ
ਨੇ। ਨਹੀਂ, ਇਹ ਤਾਂ ਸਾਡਾ ਫੋਨ ਤੇ ਕੰਟੈਕਟ ਤਾਂ ਸੀਗਾ, ਪਰ ਸਾਨੂੰ ਕਈ ਬੰਦੇ ਆਂਹਦੇ ਸੀਗੇ, ਯਾਰ ਤੁਸੀਂ ਕਹਿ ਦਿੰਦੇ ਆ ਵੀ ਕੁਲਦੀਪ ਸਾਂਧੇ ਵਾਲੇ ਨੇ ਗਾਈਆਂ ਭੇਜਤੀਆਂ, ਬੰਦਾ ਤਾਂ ਮਿਲਾਓ ਸਾਨੂੰ।
ਬੰਦਾ ਤਾਂ ਮਿਲਾਓ।
ਚੱਲ ਹੁਣ ਵੀਡੀਓ ਬਣ ਗਈ, ਉਹਨਾਂ ਨੂੰ ਸ਼ੇਅਰ ਕਰ ਦਿਆਂਗੇ ਵੀ ਆਹ ਬੰਦਾ ਬਈ ਕੁਲਦੀਪ ਸਾਂਧੇ ਵਾਲਾ।
ਤੇ ਨੰਬਰ ਆਪਾਂ ਬਾਈ ਦਾ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ ਤੇ ਫੋਨ ਕਰਕੇ ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੇ Farm ਤੇ ਵੀ ਜਾ ਸਕਦੇ ਹੋ, ਇਹਨਾਂ ਦਾ ਆਪਦਾ ਵੀ Farm ਹੈਗਾ, ਸੈਲ ਪਰਚੇਜ ਦਾ ਤਾਂ ਕੰਮ ਕਰਦੇ, dairyfarm ਦਾ ਵੀ ਕੰਮ ਕਰਦੇ ਆ। ਤੇ ਅਸੀਂ ਤਾਂ ਐਂ ਹੀ ਕਵਾਂਗੇ ਵੀ ਤੁਸੀਂ Farm ਤੇ ਜਾ ਕੇ ਤਸੱਲੀ ਕਰਕੇ ਫੇਰ ਪਸ਼ੂ ਲੈ ਕੇ ਆਓ। ਤੇ ਬਾਕੀ ਜੇ ਤੁਸੀਂ ਕੇਰਾਂ ਪਸ਼ੂ ਲਿਆਏ, ਫਿਰ ਤੁਸੀਂ ਘਰੇ ਬੈਠੇ ਮੰਗਵਾ ਲਿਆ ਕਰੋਗੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਕਿਹੋ ਜਿਹੇ ਪਸ਼ੂ ਆ।
ਹਾਂ।
ਤੇ ਬਾਕੀ ਬਾਈ ਜਾਂਦੇ ਜਾਂਦੇ ਹੁਣ ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ। ਤੁਸੀਂ ਕੀ ਕਹਿਣਾ ਚਾਹੋਗੇ ਵੀ ਨਵਾਂ ਬੰਦਾ ਕਿਵੇਂ ਕੰਮ ਸ਼ੁਰੂ ਕਰੇ, ਕਿੱਥੋਂ ਪਸ਼ੂ ਲੈ ਕੇ ਆਏ? ਪਸ਼ੂ ਤਾਂ ਆਪਾਂ ਦੱਸ ਹੀ ਦਿੱਤੇ, ਥੋੜੀ ਜਿਹੀ ਰਾਏ ਦੇ ਦਿਓ।
ਪਸ਼ੂ ਤਾਂ ਬਾਈ ਦੱਸ ਹੀ ਦਿੱਤੇ। ਮੈਂ ਤਾਂ ਇਹ ਕਹਿਣਾ ਹੈ ਵੀ ਤੁਸੀਂ ਵੀਡੀਓ ਤੇ ਸਿਲੈਕਸ਼ਨ ਨਾ ਆਪ ਜਾਣ ਨੂੰ ਬਾਹਲੀ ਚੰਗੀ ਹੁੰਦੀ ਹੈ। ਮੈਂ ਮੇਰੇ ਪਸ਼ੂ ਦੇਖ ਕੇ ਮੈਂ ਤਾਂ ਕਹਿ ਸਕਦਾ, ਮੇਰੇ ਰਿਸ਼ਤੇਦਾਰਾਂ ਨੂੰ ਵੀ ਇਹ ਗੱਲ ਕਹੀ ਹੈ, ਜੇ ਕੋਈ ਹੋਰ ਵੀਡੀਓ ਵੇਖੂਗਾ ਨਾ ਤਾਂ ਬਾਈ ਤੋਂ ਵੀਡੀਓ ਮੰਗਵਾ ਕੇ ਵੇਖ ਲਿਓ ਤੁਸੀਂ, ਤੁਹਾਨੂੰ ਆਪ ਹੀ ਕਰੂਗਾ ਯਾਰ ਵੀ ਹਾਂ ਭੇਜ ਦਿਓ। ਘਰ ਤੱਕ ਪਹੁੰਚ ਹੁੰਦੀ ਹੈ ਬਾਈ ਦੀ ਜ਼ਿੰਮੇਵਾਰੀ ਨਾਲ। ਜਿਹੜਾ ਬੰਦਾ ਆਪਣੇ ਪਸ਼ੂ ਇੱਕ ਹੀ ਬੰਦਾ ਛੱਡ ਕੇ ਗਿਆ, ਇਹ ਵੇਖੋ ਸਭ ਤੋਂ ਵੱਡੀ ਗੱਲ ਹੈ। ਅੱਡੋ ਅੱਡ ਟਾਈਮ 'ਚ ਪਸ਼ੂ ਆਏ ਵੇ ਆ, ਇੱਕ ਹੀ ਬੰਦਾ ਆਇਆ ਪਹਿਲੇ ਦਿਨ ਤੋਂ। ਆਰਾਮਦਾਰੀ ਨਾਲ, ਸਾਨੂੰ ਕੋਈ ਇਹ ਨਹੀਂ ਹੋਇਆ ਪਸ਼ੂ ਨਾਲ ਧੱਕਾ ਹੋ ਗਿਆ ਜਾਂ ਕਿਸੇ ਕੋਈ ਬਾਹਲੀ ਭਜਾਈ ਹੈ ਗੱਡੀ, ਆਰਾਮ ਨਾਲ ਪਸ਼ੂ ਸ਼ਾਮ ਇੱਥੇ ਆ ਪਹੁੰਚਦੇ ਕਰ ਦਿੰਦਾ, ਘਰ ਤੱਕ ਦੀ ਜ਼ਿੰਮੇਵਾਰੀ ਹੈ।
ਦਾ ਭਾਵੇਂ ਮੈਨੂੰ ਇੱਕ ਦੋ ਦਿਨ ਪਸ਼ੂ ਘਰੇ ਰੋਕਣੇ ਪੈਣ, ਪਰ ਉਹਦੇ ਤੇ ਮੈਨੂੰ ਆਪਦੇ ਨਾਲੋਂ ਵੱਧ ਯਕੀਨ ਹੈ, ਇਸ ਕਰਕੇ ਮੈਂ ਉਹੀ ਬੰਦਾ ਭੇਜਦਾ।
ਹਾਂ, ਵੀ ਕਈ ਵਾਰੀ
ਪੱਕਾ ਬੰਦਾ ਆਪਣਾ ਉਹੀ ਸਾਰੇ ਪਸ਼ੂ ਛੱਡ ਕੇ ਆਉਂਦਾ।
ਹਾਂ,
ਫੁੱਲ ਜ਼ਿੰਮੇਵਾਰੀ ਵਾਲਾ ਬੰਦਾ, ਨਾ ਉਹਨੂੰ ਕੋਈ ਕਾਹਲ ਕਰੇ, ਕੋਈ ਘੰਟਾ ਪਸ਼ੂ ਲੇਟ ਹੋ ਸਕਦਾ ਹੈ, ਪਰ ਐ ਨਹੀਂ ਕੋਈ ਆਨਾਕਾਨੀ ਹੋ ਜਾਊਗੀ। ਫੁੱਲ ਰਿਸਪੌਂਸੀਬਲ ਬੰਦਾ ਉਹ।
ਨਹੀਂ, ਪਸ਼ੂ ਬਾਈ ਵਧੀਆ ਤਰੀਕੇ ਨਾਲ ਪਹੁੰਚੇ ਆ ਵੀ ਬਾਹਲਾ ਨਹੀਂ, ਅਗਲਾ ਇੱਕ ਦੋ ਪਸ਼ੂ ਮੰਗਾ ਕੇ ਵੇਖ ਸਕਦਾ।
ਦੂਜੀ ਗੱਲ ਇੱਕ ਹੋਰ ਵੀ ਆ, ਉਹਦਾ ਰੇਟ ਵੀ ਜਾਇਜ਼ ਆ, ਕਿਰਾਏ ਦਾ ਰੇਟ ਵੀ ਜਾਇਜ਼ ਆ, ਤੋਂ ਘੱਟ ਪੈਸੇ ਲੈਂਦਾ ਉਹ ਬੰਦਾ।
ਜਾਇਜ਼
ਬਾਕੀ ਗੱਡੀ ਵੀ ਨਵੀਂ ਹੈ, ਇਹ ਨਹੀਂ ਕੋਈ ਖਟਾਰਾ ਗੱਡੀ, ਜਮਾਂ ਬਿਲਕੁਲ ਨਵੀਂ ਗੱਡੀ ਹੈ, ਉਹਦੇ ਕੋਲ ਪੂਰੇ ਸੰਭਾਲ ਕੇ ਪਸ਼ੂ ਲੈ ਕੇ ਆਉਂਦਾ ਉਹ।
ਉਹ ਤਾਂ ਆਪਾਂ ਚਲੋ ਵੀਡੀਓ ਪਈ ਆ ਉਹ ਬੰਦੇ ਦੀ, ਗੱਡੀ ਤੇ ਚੜ੍ਹਾ ਕੇ ਲਿਆਉਂਦੇ ਦੀ, ਛੱਡ ਕੇ ਆਉਂਦੇ ਦੀ, ਆਪੇ ਪਤਾ ਲੱਗ ਜਾਂਦਾ ਯਾਰ ਕਿਵੇਂ ਕੇਅਰ ਕਰਦਾ। ਮੈਂ ਤਾਂ ਹਜੇ ਤੱਕ ਨਹੀਂ ਵੇਖਿਆ ਵੀ ਬੰਦਾ ਯਾਰ ਕਿਸੇ ਗੱਲੋਂ ਕਮੀ ਰਹਿ ਗਈ ਹੈ ਪਸ਼ੂ ਛੱਡਣ 'ਚ। ਆਰਾਮਦਾਰੀ ਨਾਲ ਆਉਂਦਾ, ਪਸ਼ੂ ਵਧੀਆ ਲਾਹ ਕੇ ਜਾਂਦਾ। ਮੇਰੇ ਉਹੀ ਬੰਦਾ ਆਇਆ ਵਿਆ ਤੇ ਮੈਂ ਤਾਂ ਇਹੀ ਕਹਿਣਾ ਵੀ ਮੇਰੇ ਤੋਂ ਇਹ ਤੋਂ ਵੱਡੀ ਤਸੱਲੀ ਹੈ ਨੀ ਗੀ। ਹੁਣ ਮੈਂ ਕਦੇ ਵੀ ਤੁਸੀਂ ਵੇਖ ਲਿਓ, ਬਾਈ ਕੋਲੋਂ ਮੈਂ ਚੱਲ ਕੇ ਪਸ਼ੂ ਲੈਣ ਨਹੀਂ ਜਾਂਦਾ, ਫੋਨ ਤੇ ਹੀ ਆਉਣਗੇ ਮੇਰੇ ਤਾਂ ਪਸ਼ੂ।
ਠੀਕ ਹੈ, ਐਡੀ ਵੱਡੀ ਗੱਲ ਕੀ ਹੋ ਸਕਦੀ ਹੈ?
ਬਹੁਤ ਵੱਡੀ ਸਰਦਰਦੀ ਬਣ ਜਾਂਦੀ ਹੈ ਨਾ, ਵੀ ਅਸੀਂ ਉਹਦੇ ਵਿੱਚ ਐ ਨਹੀਂ ਫਿਰ ਵੀ ਮੰਨ ਲਓ ਵੀ ਉਹ ਜਿਹਾ ਕੋਈ ਪਸ਼ੂ ਭੇਜਿਆ ਜਾਊਗਾ।
ਹਾਂ।
100 ਵਾਰ ਸੋਚਣਾ ਪੈਂਦਾ।
100 ਵਾਰੀ।
100 ਵਾਰ ਸੋਚਣਾ ਪੈਂਦਾ, 100 ਵਾਰ ਪਹਿਲਾਂ ਪਸ਼ੂ ਦੇਖਣਾ ਪੈਂਦਾ ਭੇਜਣ ਤੋਂ ਪਹਿਲਾਂ ਵੀ ਉੱਥੇ ਭੇਜਣ ਵਾਲਾ ਹੈ ਕਿ ਨਹੀਂ ਹੈ। ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੱਸ ਚੁੱਕੇ ਵੀ ਆਪਾਂ ਸਾਫ਼ ਪਸ਼ੂ ਹੀ ਲੈਂਦੇ ਹਾਂ, ਕਦੇ ਉਹ ਜਿਹਾ 19 21 ਵਾਲਾ ਪਸ਼ੂ ਆਪਾਂ ਖਰੀਦ ਕਰਦੇ ਹੀ ਨਹੀਂ, ਚਾਹੇ ਆਪਾਂ ਨੂੰ 10,000 ਸਸਤਾ ਹੀ ਕਿਉਂ ਨਾ ਮਿਲਦਾ ਹੋਵੇ। ਚੰਗਾ ਪਸ਼ੂ 1000 2000 ਮਹਿੰਗਾ ਭਲਾ ਲੈਣਾ ਪਏ, ਆਪਾਂ ਲੈ ਲਾਂਗੇ, ਪਰ ਮਾੜਾ ਪਸ਼ੂ ਨਹੀਂ ਲੈਂਦੇ ਗੇ। ਕੋਈ ਕੁਦਰਤੀ ਮਹਾਰਾਜ ਕਰੇ ਵੀ ਆ ਕੇ ਘਰੇ 19 21 ਹੋ ਜੇ ਤਾਂ ਉਹਨੂੰ ਆਪਾਂ ਫਿਰ ਕੋਈ ਮੰਡੀ ਮੁੰਡੀ ਵੇਚ ਆਉਣੇ, ਕਿਸੇ ਆਪਾਂ ਜ਼ਿਮੀਂਦਾਰ ਨੂੰ ਨਹੀਂ ਦਿੱਤਾ ਗਾ। ਬਾਹਰ ਬੂਹਰ ਦੇ ਵਪਾਰੀਆਂ ਨੂੰ ਦੇ ਦਿੰਦੇ ਹਾਂ, ਜਿੱਥੇ ਕੋਈ 10,000 ਘਾਟਾ ਪਾ ਦਿੰਦੇ ਆ।
ਸਹੀ ਹੈ, ਸਹੀ ਹੈ।
ਪਰ ਕਿਸੇ ਜ਼ਿਮੀਂਦਾਰ ਨੂੰ ਫਿਰ ਗਾਂਹ ਇੱਕ ਇੱਕ ਬੱਚਾ ਅੱਜ ਕੱਲ੍ਹ ਬਈ, ਤੇ ਉਹਨੇ ਅਗਲਾ ਪੁੱਤ ਥੋੜ੍ਹੋ ਪਟਾਉਣੇ ਆ, ਉਹ ਕੰਮ ਆਪਣੇ ਤੋਂ ਨਹੀਂ ਕੀਤਾ ਜਾਂਦਾ।
ਤੇ ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਬਾਕੀ ਜੇ ਤੁਸੀਂ ਕੋਈ ਆਪਦੀ ਰਾਏ ਦੇਣਾ ਚਾਹੁੰਦੇ ਹੋ ਜਾਂ ਹੋਰ ਵੀ ਤੁਸੀਂ ਕੋਈ ਜਾਣਕਾਰੀ ਸਾਥੋਂ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।